ਆ ਗਈ ਗੱਡੀ, ਆ ਗਈ। ਪਿੱਛੇ ਹੋ ਜਾ ਮਹਾਰਾਜ।
ਗੱਡੀ ਮਾਈਕ।
ਰੋਕ ਲਓ ਇਹਨੂੰ। ਇੱਕ ਮਿੰਟ ਖੜੋ, ਖੜ ਜਾਓ। ਅੱਛਾ ਹਾਂਜੀ, ਅੰਦਰ ਹੀ ਕਰਨੈਲ ਜੀ, ਅੰਦਰ ਹੀ।
ਚਲ, ਪਤਾ ਕਿੱਥੇ ਲਿਜਾਣਾ?
ਉੱਪਰ ਜਾਣਾ ਹੈ।
ਪਿੱਛੇ ਰਹੋ ਯਾਰ। ਦਿਖ ਜਾਣੇ ਕੋਈ ਨਾ। ਕਰਨੈਲ, ਕਿਹੜੇ ਪਾਸੇ ਲੈ ਕੇ ਜਾਣਾ? ਨਹੀਂ ਤੁਸੀਂ ਇੱਧਰ ਕਿੱਧਰ ਪਤਾ ਨਾ? ਹਾਂਜੀ, ਹਾਂ ਮੁੰਡਾ। ਚਲੋ।
ਸਾਈਡ ਤੇ, ਸਾਈਡ ਤੇ।
ਸਾਈਡ ਤੇ,
ਸਾਈਡ ਤੇ ਕਰ ਦੋ ਨਾ, ਸਾਈਡ ਤੇ ਉਹਨਾਂ ਨੂੰ ਅੱਗੋਂ ਰਾਹ ਛੱਡ ਦਿਓ।
ਉਹ ਕਿੱਥੇ ਚੱਲੀ ਤੂੰ ਅੱਗੇ ਰਹਿ।
ਲੈ ਚਲੋ।
ਹਾਂਜੀ, ਅੰਦਰ ਕਰਨੈਲ ਜੀ, ਅੰਦਰ ਹੀ।
ਚਲ, ਪਤਾ ਕਿੱਥੇ ਲਿਜਾਣਾ?
ਉੱਪਰ ਜਾਣਾ ਹੈ।
ਪਿੱਛੇ ਰਹੋ ਯਾਰ ਥੋੜਾ।
ਕਰਨੈਲ, ਕਿਹੜੇ ਪਾਸੇ ਲੈ ਕੇ ਜਾਣਾ? ਨਹੀਂ ਤੁਸੀਂ
ਹਾਂਜੀ ਭਾਈ ਸਾਹਿਬ, ਕਹਿਣਾ ਚਾਹੋਗੇ ਕੁਛ?
ਜਦ 30 ਸਾਲ ਹੋ ਗਏ ਸਾਨੂੰ ਇਹਨਾਂ 19ਵਾਂ ਸਾਲ ਮੈਨੂੰ ਫਾਂਸੀ ਚੱਕੀ ਵਿੱਚ ਲੱਗ ਗਿਆ ਤੇ 14 ਸਾਲਾਂ ਤੋਂ ਕੇਂਦਰ ਸਰਕਾਰ ਕੋਲ ਬਿੱਲ ਪੈਂਡਿੰਗ ਪਈ ਆ। ਮੈਂ ਕਹਿਣਾ ਚਾਹੁੰਦਾ ਕਿ ਫੈਸਲਾ ਕੀਤਾ ਜਾਵੇ। 5 ਸਾਲ ਹੋ ਗਏ, ਸੁਪਰੀਮ ਕੋਰਟ ਬਾਰ-ਬਾਰ ਆਦੇਸ਼ ਕਰ ਰਹੀ ਹੈ ਫੈਸਲੇ ਦੇ, ਫਿਰ ਵੀ ਫੈਸਲਾ ਨਹੀਂ ਕੀਤਾ ਜਾ ਰਿਹਾ। ਮੈਂ ਸ੍ਰੀ ਅਕਾਲ ਤਖਤ ਸਾਹਿਬ ਜਥੇਦਾਰ ਸਾਹਿਬ ਨੂੰ ਇਹ ਬੇਨਤੀ ਕਰਦਾ ਕਿ ਅਗਲਾ ਫੈਸਲਾ ਲਿਆ ਜਾਵੇ।
ਸਰ, ਇੱਧਰ ਜੀ, ਇੱਧਰ।
ਸ੍ਰੀ ਅਕਾਲ ਤਖਤ ਸਾਹਿਬ ਦੇ ਜਥੇਦਾਰ ਸਾਹਿਬ ਜੀ ਨੂੰ ਮੈਂ ਬੇਨਤੀ ਕਰਦਾ ਕਿ ਅਗਲਾ ਫੈਸਲਾ ਲਿਆ ਜਾਵੇ। ਬਹੁਤ ਹੋ ਗਿਆ ਇੰਤਜ਼ਾਰ ਹੁਣ, ਬਿਲਕੁਲ ਬੇਇਨਸਾਫੀ ਕਰ ਰਹੇ ਨੇ। 30 ਸਾਲਾਂ ਬਾਅਦ ਵੀ ਫੈਸਲਾ ਨਾ ਕਰਨਾ ਇਹ ਆਪਣੇ ਆਪ ਦੇ ਵਿੱਚ ਬਹੁਤ ਵੱਡੀ ਬੇਇਨਸਾਫੀ ਹੈ। ਮੇਰੀ ਸ੍ਰੀ ਅਕਾਲ ਤਖਤ ਸਾਹਿਬ ਦੇ ਜਥੇਦਾਰ ਨੂੰ ਬੇਨਤੀ ਹੈ ਕਿ ਹੋਰ ਇੰਤਜ਼ਾਰ ਨਾ ਕੀਤਾ ਜਾਵੇ, ਕੌਮ ਦੇ ਸਨਮਾਨ ਨੂੰ ਮੁੱਖ ਰੱਖ ਕੇ ਅਗਲਾ ਫੈਸਲਾ ਲਿਆ ਜਾਵੇ।
ਠੀਕ ਹੈ।
14 ਸਾਲ ਹੋ ਗਏ, 14 ਸਾਲ ਬੇਨਤੀ ਕਰਦਾ ਬਣ ਕੇ ਖੜੇ ਹੋਇਆਂ ਨੂੰ ਸਾਨੂੰ ਕੇਂਦਰ ਸਰਕਾਰ ਦੇ ਅੱਗੇ। ਮੈਂ ਸ੍ਰੀ ਅਕਾਲ ਤਖਤ ਸਾਹਿਬ ਜਥੇਦਾਰ ਨੂੰ ਬੇਨਤੀ ਕਰਦਾ, ਕੌਮ ਦੇ ਸਨਮਾਨ ਨੂੰ ਮੁੱਖ ਰੱਖ ਕੇ ਅਗਲਾ ਫੈਸਲਾ ਲਿਆ ਜਾਵੇ।
ਬਾਬਾ ਜੀ, ਕਿਵੇਂ ਦੇਖਦੇ ਹੋ ਤਰਨ ਤਾਰਨ ਇਲੈਕਸ਼ਨ ਬਾਰੇ ਤੁਹਾਡਾ ਕੀ?
ਨਹੀਂ, ਮੈਂ ਆਪਣੇ ਇਨਸਾਫ ਦੀ ਗੱਲ ਕਰ ਰਿਹਾ ਜੀ।
ਹਾਂਜੀ ਭਾਈ ਸਾਹਿਬ, ਕਹਿਣਾ ਚਾਹੋਗੇ ਕੁਛ?
ਜਦ 30 ਸਾਲ ਹੋ ਗਏ ਸਾਨੂੰ ਇਹਨਾਂ 19ਵਾਂ ਸਾਲ ਮੈਨੂੰ ਫਾਂਸੀ ਚੱਕੀ ਵਿੱਚ ਲੱਗ ਗਿਆ ਤੇ 14 ਸਾਲਾਂ ਤੋਂ ਕੇਂਦਰ ਸਰਕਾਰ ਕੋਲ ਬਿੱਲ ਪੈਂਡਿੰਗ ਪਈ ਆ। ਮੈਂ ਕਹਿਣਾ ਚਾਹੁੰਦਾ ਕਿ ਫੈਸਲਾ ਕੀਤਾ ਜਾਵੇ। 5 ਸਾਲ ਹੋ ਗਏ, ਸੁਪਰੀਮ ਕੋਰਟ ਬਾਰ-ਬਾਰ ਆਦੇਸ਼ ਕਰ ਰਹੀ ਹੈ ਫੈਸਲੇ ਦੇ, ਫਿਰ ਵੀ ਫੈਸਲਾ ਨਹੀਂ ਕੀਤਾ ਜਾ ਰਿਹਾ। ਮੈਂ ਸ੍ਰੀ ਅਕਾਲ ਤਖਤ ਸਾਹਿਬ ਜਥੇਦਾਰ ਸਾਹਿਬ ਨੂੰ ਇਹ ਬੇਨਤੀ ਕਰਦਾ ਕਿ ਅਗਲਾ ਫੈਸਲਾ ਲਿਆ ਜਾਵੇ।
ਸਰ, ਇੱਧਰ ਜੀ, ਇੱਧਰ।
ਸ੍ਰੀ ਅਕਾਲ ਤਖਤ ਸਾਹਿਬ ਦੇ ਜਥੇਦਾਰ ਸਾਹਿਬ ਜੀ ਨੂੰ ਮੈਂ ਬੇਨਤੀ ਕਰਦਾ ਕਿ ਅਗਲਾ ਫੈਸਲਾ ਲਿਆ ਜਾਵੇ। ਬਹੁਤ ਹੋ ਗਿਆ ਇੰਤਜ਼ਾਰ ਹੁਣ, ਬਿਲਕੁਲ ਬੇਇਨਸਾਫੀ ਕਰ ਰਹੇ ਨੇ। 30 ਸਾਲਾਂ ਬਾਅਦ ਵੀ ਫੈਸਲਾ ਨਾ ਕਰਨਾ ਇਹ ਆਪਣੇ ਆਪ ਦੇ ਵਿੱਚ ਬਹੁਤ ਵੱਡੀ ਬੇਇਨਸਾਫੀ ਹੈ। ਮੇਰੀ ਸ੍ਰੀ ਅਕਾਲ ਤਖਤ ਸਾਹਿਬ ਦੇ ਜਥੇਦਾਰ ਨੂੰ ਬੇਨਤੀ ਹੈ ਕਿ ਹੋਰ ਇੰਤਜ਼ਾਰ ਨਾ ਕੀਤਾ ਜਾਵੇ, ਕੌਮ ਦੇ ਸਨਮਾਨ ਨੂੰ ਮੁੱਖ ਰੱਖ ਕੇ ਅਗਲਾ ਫੈਸਲਾ ਲਿਆ ਜਾਵੇ।
ਠੀਕ ਹੈ।
14 ਸਾਲ ਹੋ ਗਏ, 14 ਸਾਲ ਬੇਨਤੀ ਕਰਦਾ ਬਣ ਕੇ ਖੜੇ ਹੋਇਆਂ ਨੂੰ ਸਾਨੂੰ ਕੇਂਦਰ ਸਰਕਾਰ ਦੇ ਅੱਗੇ। ਮੈਂ ਸ੍ਰੀ ਅਕਾਲ ਤਖਤ ਸਾਹਿਬ ਜਥੇਦਾਰ ਨੂੰ ਬੇਨਤੀ ਕਰਦਾ, ਕੌਮ ਦੇ ਸਨਮਾਨ ਨੂੰ ਮੁੱਖ ਰੱਖ ਕੇ ਅਗਲਾ ਫੈਸਲਾ ਲਿਆ ਜਾਵੇ।
ਬਾਬਾ ਜੀ, ਕਿਵੇਂ ਦੇਖਦੇ ਹੋ ਤਰਨ ਤਾਰਨ ਇਲੈਕਸ਼ਨ ਬਾਰੇ ਤੁਹਾਡਾ ਕੀ?
ਨਹੀਂ, ਮੈਂ ਆਪਣੇ ਇਨਸਾਫ ਦੀ ਗੱਲ ਕਰ ਰਿਹਾ ਜੀ।
ਹਾਂਜੀ ਭਾਈ ਸਾਹਿਬ, ਕਹਿਣਾ ਚਾਹੋਗੇ ਕੁਛ?
ਜਦ 30 ਸਾਲ ਹੋ ਗਏ ਸਾਨੂੰ ਇਹਨਾਂ 19ਵਾਂ ਸਾਲ ਮੈਨੂੰ ਫਾਂਸੀ ਚੱਕੀ ਵਿੱਚ ਲੱਗ ਗਿਆ ਤੇ 14 ਸਾਲਾਂ ਤੋਂ ਕੇਂਦਰ ਸਰਕਾਰ ਕੋਲ ਬਿੱਲ ਪੈਂਡਿੰਗ ਪਈ ਆ। ਮੈਂ ਕਹਿਣਾ ਚਾਹੁੰਦਾ ਕਿ ਫੈਸਲਾ ਕੀਤਾ ਜਾਵੇ। 5 ਸਾਲ ਹੋ ਗਏ, ਸੁਪਰੀਮ ਕੋਰਟ ਬਾਰ-ਬਾਰ ਆਦੇਸ਼ ਕਰ ਰਹੀ ਹੈ ਫੈਸਲੇ ਦੇ, ਫਿਰ ਵੀ ਫੈਸਲਾ ਨਹੀਂ ਕੀਤਾ ਜਾ ਰਿਹਾ। ਮੈਂ ਸ੍ਰੀ ਅਕਾਲ ਤਖਤ ਸਾਹਿਬ ਜਥੇਦਾਰ ਸਾਹਿਬ ਨੂੰ ਇਹ ਬੇਨਤੀ ਕਰਦਾ ਕਿ ਅਗਲਾ ਫੈਸਲਾ ਲਿਆ ਜਾਵੇ।
ਸਰ, ਇੱਧਰ ਜੀ, ਇੱਧਰ।
ਸ੍ਰੀ ਅਕਾਲ ਤਖਤ ਸਾਹਿਬ ਦੇ ਜਥੇਦਾਰ ਸਾਹਿਬ ਜੀ ਨੂੰ ਮੈਂ ਬੇਨਤੀ ਕਰਦਾ ਕਿ ਅਗਲਾ ਫੈਸਲਾ ਲਿਆ ਜਾਵੇ। ਬਹੁਤ ਹੋ ਗਿਆ ਇੰਤਜ਼ਾਰ ਹੁਣ, ਬਿਲਕੁਲ ਬੇਇਨਸਾਫੀ ਕਰ ਰਹੇ ਨੇ।
20 ਸਾਲਾਂ ਬਾਅਦ ਵੀ ਫੈਸਲਾ ਨਾ ਕਰਨਾ ਇਹ ਆਪਣੇ ਆਪ ਦੇ ਵਿੱਚ ਬਹੁਤ ਵੱਡੀ ਬੇਇਨਸਾਫੀ ਹੈ। ਮੇਰੀ ਸ੍ਰੀ ਅਕਾਲ ਤਖਤ ਸਾਹਿਬ ਦੇ ਜਥੇਦਾਰ ਨੂੰ ਬੇਨਤੀ ਹੈ ਕਿ ਹੋਰ ਇੰਤਜ਼ਾਰ ਨਾ ਕੀਤਾ ਜਾਵੇ, ਕੌਮ ਦੇ ਸਨਮਾਨ ਨੂੰ ਮੁੱਖ ਰੱਖ ਕੇ ਅਗਲਾ ਫੈਸਲਾ ਲਿਆ ਜਾਵੇ।
ਠੀਕ ਹੈ।
14 ਸਾਲ ਹੋ ਗਏ, 14 ਸਾਲ ਬੇਨਤੀ ਕਰਦਾ ਬਣ ਕੇ ਖੜੇ ਹੋਇਆਂ ਨੂੰ ਸਾਨੂੰ ਕੇਂਦਰ ਸਰਕਾਰ ਦੇ ਅੱਗੇ। ਮੈਂ ਸ੍ਰੀ ਅਕਾਲ ਤਖਤ ਸਾਹਿਬ ਜਥੇਦਾਰ ਨੂੰ ਬੇਨਤੀ ਕਰਦਾ, ਕੌਮ ਦੇ ਸਨਮਾਨ ਨੂੰ ਮੁੱਖ ਰੱਖ ਕੇ ਅਗਲਾ ਫੈਸਲਾ ਲਿਆ ਜਾਵੇ।
ਬਾਬਾ ਜੀ, ਕਿਵੇਂ ਦੇਖਦੇ ਹੋ ਜੀ ਤਰਨ ਤਾਰਨ ਇਲੈਕਸ਼ਨ ਬਾਰੇ ਤੁਹਾਡਾ ਕੀ?
ਨਹੀਂ, ਮੈਂ ਆਪਣੇ ਇਨਸਾਫ ਦੀ ਗੱਲ ਕਰ ਰਿਹਾ ਜੀ।
ਹਾਂਜੀ ਭਾਈ ਸਾਹਿਬ, ਕਹਿਣਾ ਚਾਹੋਗੇ ਕੁਛ?
ਜਦ 30 ਸਾਲ ਹੋ ਗਏ ਮੈਨੂੰ ਇਹਦਾ 19ਵਾਂ ਸਾਲ ਮੈਨੂੰ ਫਾਂਸੀ ਚੱਕੀ ਵਿੱਚ ਲੱਗ ਗਿਆ ਤੇ 14 ਸਾਲਾਂ ਤੋਂ ਕੇਂਦਰ ਸਰਕਾਰ ਕੋਲ ਅਪੀਲ ਪੈਂਡਿੰਗ ਪਈ ਆ। ਮੈਂ ਕਹਿਣਾ ਚਾਹੁੰਦਾ ਕਿ ਫੈਸਲਾ ਕੀਤਾ ਜਾਵੇ। 5 ਸਾਲ ਹੋ ਗਏ, ਸੁਪਰੀਮ ਕੋਰਟ ਬਾਰ-ਬਾਰ ਆਦੇਸ਼ ਕਰ ਰਹੀ ਹੈ ਫੈਸਲੇ ਲਈ, ਫਿਰ ਵੀ ਫੈਸਲਾ ਨਹੀਂ ਕੀਤਾ ਜਾ ਰਿਹਾ। ਮੈਂ ਸ੍ਰੀ ਅਕਾਲ ਤਖਤ ਸਾਹਿਬ ਜਥੇਦਾਰ ਸਾਹਿਬ ਨੂੰ ਇਹ ਬੇਨਤੀ ਕਰਦਾ ਕਿ ਅਗਲਾ ਫੈਸਲਾ ਲਿਆ ਜਾਵੇ।
ਸਰ, ਇੱਧਰ ਜੀ, ਇੱਧਰ।
ਸ੍ਰੀ ਅਕਾਲ ਤਖਤ ਸਾਹਿਬ ਦੇ ਜਥੇਦਾਰ ਸਾਹਿਬ ਜੀ ਨੂੰ ਮੈਂ ਬੇਨਤੀ ਕਰਦਾ ਕਿ ਅਗਲਾ ਫੈਸਲਾ ਲਿਆ ਜਾਵੇ, ਬਹੁਤ ਹੋ ਗਿਆ ਇੰਤਜ਼ਾਰ ਹੁਣ। ਬਿਲਕੁਲ ਬੇਇਨਸਾਫੀ ਕਰ ਰਹੇ ਨੇ। 20 ਸਾਲਾਂ ਬਾਅਦ ਵੀ ਫੈਸਲਾ ਨਾ ਕਰਨਾ ਇਹ ਆਪਣੇ ਆਪ ਦੇ ਵਿੱਚ ਬਹੁਤ ਵੱਡੀ ਬੇਇਨਸਾਫੀ ਹੈ। ਮੇਰੀ ਸ੍ਰੀ ਅਕਾਲ ਤਖਤ ਸਾਹਿਬ ਦੇ ਜਥੇਦਾਰ ਨੂੰ ਬੇਨਤੀ ਹੈ ਕਿ ਹੋਰ ਇੰਤਜ਼ਾਰ ਨਾ ਕੀਤਾ ਜਾਵੇ, ਕੌਮ ਦੇ ਸਨਮਾਨ ਨੂੰ ਮੁੱਖ ਰੱਖ ਕੇ ਅਗਲਾ ਫੈਸਲਾ ਲਿਆ ਜਾਵੇ।
ਠੀਕ ਹੈ।
14 ਸਾਲ ਹੋ ਗਏ, 14 ਸਾਲ ਬੇਨਤੀ ਕਰਦਾ ਬਣ ਕੇ ਖੜੇ ਹੋਇਆਂ ਨੂੰ ਸਾਨੂੰ ਕੇਂਦਰ ਸਰਕਾਰ ਦੇ ਅੱਗੇ। ਮੈਂ ਸ੍ਰੀ ਅਕਾਲ ਤਖਤ ਸਾਹਿਬ ਜਥੇਦਾਰ ਨੂੰ ਬੇਨਤੀ ਕਰਦਾ, ਕੌਮ ਦੇ ਸਨਮਾਨ ਨੂੰ ਮੁੱਖ ਰੱਖ ਕੇ ਅਗਲਾ ਫੈਸਲਾ ਲਿਆ ਜਾਵੇ।
ਬਾਬਾ ਜੀ, ਕਿਵੇਂ ਦੇਖਦੇ ਹੋ ਜੀ ਤਰਨ ਤਾਰਨ ਇਲੈਕਸ਼ਨ ਬਾਰੇ ਤੁਹਾਡਾ ਕੀ?
ਨਹੀਂ, ਮੈਂ ਆਪਣੇ ਇਨਸਾਫ ਦੀ ਗੱਲ ਕਰ ਰਿਹਾ ਜੀ।
ਸਰ, ਡੈਂਟਲ ਦੀ ਮਾਈਨਰ ਪ੍ਰੋਬਲਮ ਸੀ ਇਹਨਾਂ ਦੀ। ਨੀਚੇ ਮੋਲਰ ਹੁੰਦਾ, 7th ਹੁੰਦਾ, ਸੱਤਵਾਂ ਨੰਬਰ, ਰਾਈਟ ਸਾਈਡ ਤੇ ਉਹਨਾਂ ਦੀ ਪ੍ਰੋਬਲਮ ਸੀ। ਸਿੰਪਲ ਫਿਲਿੰਗ ਸੀ, ਉਹ ਕਰ ਦਿੱਤੀ ਅਸੀਂ। ਹਾਂ, ਹੁਣ ਠੀਕ ਠਾਕ ਨੇ ਜੀ, ਕੋਈ ਪ੍ਰੋਬਲਮ ਨਹੀਂ ਹੈ ਇਸ ਤਰ੍ਹਾਂ ਦੀ ਕਿਸੇ ਤਰ੍ਹਾਂ ਦੀ ਵੀ।
ਪਹਿਲੇ ਵੀ ਕੋਈ ਦਿੱਕਤ ਆਈ ਸੀ ਪਹਿਲੇ?
ਨਹੀਂ, ਪਹਿਲਾਂ ਕਈ ਵਾਰੀ ਆਉਂਦੇ, 3-4 ਸਾਲ ਪਹਿਲਾਂ ਆਏ ਸੀਗੇ, ਉਦੋਂ ਵੀ ਪ੍ਰੋਬਲਮ। ਰੂਟੀਨ 'ਚ ਹੀ ਹਰ ਬੰਦੇ ਨੂੰ ਪ੍ਰੋਬਲਮ ਆ ਜਾਂਦੀ ਹੈ ਜੀ, ਇਹ ਕੋਈ ਇਹ ਮੇਜਰ ਇਸ਼ੂ ਨਹੀਂ ਹੈਗਾ। ਤੇ ਆਏ ਸੀ ਤੇ ਅਸੀਂ ਰੂਟੀਨ 'ਚ ਐਜ਼ ਏ ਪੇਸ਼ੈਂਟ। ਹਾਂਜੀ, ਨਹੀਂ, ਹਲੇ ਕੁਛ ਨਹੀਂ ਜੀ, ਪੇਸ਼ੈਂਟ ਦੀ ਕੋਈ ਕੰਪਲੇਂਟ ਨਹੀਂ ਹੈ। ਉਹ ਜੋ ਕੰਪਲੇਂਟ ਸੀ ਅਸੀਂ ਰੀਡਰੈਸ ਕਰ ਦਿੱਤੀ ਹੈ ਜੀ, ਤੇ ਹੁਣ ਦੁਬਾਰਾ ਆਣਗੇ ਤਾਂ ਅਸੀਂ ਦੇਖ ਲਾਂਗੇ ਜੀ, ਉਹ ਤਾਂ ਐਡਮਿਨਿਸਟ੍ਰੇਸ਼ਨ ਦਾ। ਸਰ, ਡੈਂਟਲ ਦੀ ਮਾਈਨਰ ਪ੍ਰੋਬਲਮ ਸੀ ਇਹਨਾਂ ਦੀ। ਨੀਚੇ ਮੋਲਰ ਹੁੰਦਾ, 7th ਹੁੰਦਾ, ਸੱਤਵਾਂ ਨੰਬਰ, ਰਾਈਟ ਸਾਈਡ ਤੇ ਉਹਨਾਂ ਦੀ ਪ੍ਰੋਬਲਮ ਸੀ। ਸਿੰਪਲ ਫਿਲਿੰਗ ਸੀ, ਉਹ ਕਰ ਦਿੱਤੀ ਅਸੀਂ। ਹਾਂ, ਹੁਣ ਠੀਕ ਠਾਕ ਨੇ ਜੀ, ਕੋਈ ਪ੍ਰੋਬਲਮ ਨਹੀਂ ਹੈ ਇਸ ਤਰ੍ਹਾਂ ਦੀ ਕਿਸੇ ਤਰ੍ਹਾਂ ਦੀ ਵੀ।
ਪਹਿਲੇ ਵੀ ਕੋਈ ਦਿੱਕਤ ਆਈ ਸੀ ਪਹਿਲੇ?
ਨਹੀਂ, ਪਹਿਲਾਂ ਕਈ ਵਾਰੀ ਆਉਂਦੇ, 3-4 ਸਾਲ ਪਹਿਲਾਂ ਆਏ ਸੀਗੇ, ਉਦੋਂ ਵੀ ਪ੍ਰੋਬਲਮ। ਰੂਟੀਨ 'ਚ ਹੀ ਹਰ ਬੰਦੇ ਨੂੰ ਪ੍ਰੋਬਲਮ ਆ ਜਾਂਦੀ ਹੈ ਜੀ, ਇਹ ਕੋਈ ਇਹ ਮੇਜਰ ਇਸ਼ੂ ਨਹੀਂ ਹੈਗਾ। ਤੇ ਆਏ ਸੀ ਤੇ ਅਸੀਂ ਰੂਟੀਨ 'ਚ ਐਜ਼ ਏ ਪੇਸ਼ੈਂਟ। ਹਾਂਜੀ, ਨਹੀਂ, ਹਲੇ ਕੁਛ ਨਹੀਂ ਜੀ, ਪੇਸ਼ੈਂਟ ਦੀ ਕੋਈ ਕੰਪਲੇਂਟ ਨਹੀਂ ਹੈ। ਉਹ ਜੋ ਕੰਪਲੇਂਟ ਸੀ ਅਸੀਂ ਰੀਡਰੈਸ ਕਰ ਦਿੱਤੀ ਹੈ ਜੀ, ਤੇ ਹੁਣ ਦੁਬਾਰਾ ਆਣਗੇ ਤਾਂ ਅਸੀਂ ਦੇਖ ਲਾਂਗੇ ਜੀ, ਉਹ ਤਾਂ ਐਡਮਿਨਿਸਟ੍ਰੇਸ਼ਨ ਦਾ। ਸਰ, ਡੈਂਟਲ ਦੀ ਮਾਈਨਰ ਪ੍ਰੋਬਲਮ ਸੀ ਇਹਨਾਂ ਦੀ। ਨੀਚੇ ਮੋਲਰ ਹੁੰਦਾ, 7th ਹੁੰਦਾ, ਸੱਤਵਾਂ ਨੰਬਰ, ਰਾਈਟ ਸਾਈਡ ਤੇ ਉਹਨਾਂ ਦੀ ਪ੍ਰੋਬਲਮ ਸੀ। ਸਿੰਪਲ ਫਿਲਿੰਗ ਸੀ, ਉਹ ਕਰ ਦਿੱਤੀ ਅਸੀਂ।
ਹਾਂ, ਹੁਣ ਠੀਕ ਠਾਕ ਨੇ ਜੀ, ਕੋਈ ਪ੍ਰੋਬਲਮ ਨਹੀਂ ਹੈ ਇਸ ਤਰ੍ਹਾਂ ਦੀ ਕਿਸੇ ਤਰ੍ਹਾਂ ਦੀ ਵੀ।
ਪਹਿਲੇ ਵੀ ਕੋਈ ਦਿੱਕਤ ਆਈ ਸੀ ਪਹਿਲੇ ਵੀ?
ਨਹੀਂ, ਪਹਿਲਾਂ ਕਈ ਵਾਰੀ ਆਉਂਦੇ, 3-4 ਸਾਲ ਪਹਿਲਾਂ ਆਏ ਸੀਗੇ, ਉਦੋਂ ਵੀ ਪ੍ਰੋਬਲਮ ਰੂਟੀਨ 'ਚ ਹੀ ਹਰ ਬੰਦੇ ਨੂੰ ਪ੍ਰੋਬਲਮ ਆ ਜਾਂਦੀ ਹੈ ਜੀ, ਇਹ ਕੋਈ ਇਹ ਮੇਜਰ ਇਸ਼ੂ ਨਹੀਂ ਹੈਗਾ। ਤੇ ਆਏ ਸੀ ਤਾਂ ਅਸੀਂ ਰੂਟੀਨ 'ਚ ਆਏ ਦੇ ਪੇਸ਼ੈਂਟ। ਹਾਂਜੀ, ਨਹੀਂ, ਹਲੇ ਕੁਛ ਨਹੀਂ ਜੀ, ਪੇਸ਼ੈਂਟ ਦੀ ਕੋਈ ਕੰਪਲੇਂਟ ਨਹੀਂ ਹੈ। ਉਹ ਜੋ ਕੰਪਲੇਂਟ ਸੀ ਅਸੀਂ ਰੀਡਰੈਸ ਕਰ ਦਿੱਤੀ ਹੈ ਜੀ, ਤੇ ਹੁਣ ਦੁਬਾਰਾ ਆਣਗੇ ਤਾਂ ਅਸੀਂ ਦੇਖ ਲਾਂਗੇ ਜੀ, ਉਹ ਤਾਂ ਐਡਮਿਨਿਸਟ੍ਰੇਸ਼ਨ ਦਾ।